ਹਾਂਜੀ ਵੀਰੋ, ਆ ਟੈਂਪੂਆਂ ਦਾ ਮੇਲਾ ਲੱਗਣ ਲੱਗਾ ਤਾਂ ਦੋ ਕੁ ਨਿਹੰਗ ਬੜਾ ਰੌਲਾ ਪਾਉਣ ਡਿਆ ਫੇਸਬੁੱਕ ਤੇ ਵੀ ਅਸੀਂ ਇਹ ਟੈਂਪੂਆਂ ਦਾ ਜਿਹੜਾ ਪਰੇਡ ਆ ਇਹ ਹੋਣ ਨਹੀਂ ਦੇਣੀ। ਯਾਰ ਗੱਲ ਸੁਣੋ, ਇਹ ਸੱਤ ਸਾਲ ਤੋਂ ਪਰੇਡ ਹੁੰਦੀ ਆ ਰਹੀ ਆ, ਐਰਕੀ ਵੱਡੇ ਲੈਵਲ ਤੇ ਸਟੈਬਲਿਸ਼ ਕੀਤੀ ਗਈ ਆ। ਪਹਿਲਾਂ ਤਾਂ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਇਹਨਾਂ ਨੂੰ ਹੱਕ ਕਾਹਦੇ ਚਾਹੀਦੇ ਹੱਕ। ਉਹ ਜੇ ਸਟੇਟ ਵਿੱਚ ਪਿੰਡਾਂ 'ਚ ਸਕੂਲ ਹੈ ਨਹੀਂ, ਡਿਸਪੈਂਸਰੀ ਹੈ ਨਹੀਂ, ਇਹੋ ਜਿਹੀ ਹਾਲਤ ਹੋਈ ਹੋਈ ਲੋਕਾਂ ਦੀ, ਉੱਥੇ ਇਹਨਾਂ ਨੂੰ ਕਾਹਦੇ ਹੱਕ ਚਾਹੀਦੇ ਆ ਵੀ ਤੁਹਾਨੂੰ ਹੱਕ ਮਿਲ ਜਾਣ ਵੀ ਤੁਸੀਂ ਕਿਤੇ ਵੀ ਪੈਂਟ ਲਾਹ ਕੇ ਤੇ ਮੂੰਹ ਕਾਲਾ ਕਰੋ ਰੋਡ ਤੇ ਹੀ, ਤੁਹਾਨੂੰ ਰੋਡ ਤੇ ਹੀ ਕੰਜਰਖਾਨਾ ਕਰਨ ਦੇ ਹੱਕ ਮਿਲ ਜਾਣ। ਕਾਹਦੇ ਹੱਕ ਚਾਹੁੰਦੇ? ਜਾਂ ਤਾਂ ਤੁਸੀਂ ਕੋਈ ਇਹੋ ਜਿਹਾ ਹੱਕ ਚਾਹੁੰਦੇ ਹੋਵੋ ਨਾ ਵੀ ਅਸੀਂ ਮਤਲਬ ਥਰਡ ਜੈਂਡਰ ਆ ਤੇ ਸਾਨੂੰ ਕੀ ਆ ਵੀ ਬੱਚਾ ਰੱਖਣਾ, ਦੋ ਬੱਚੇ ਅਸੀਂ ਰੱਖ ਸਕੀਏ, ਸਾਨੂੰ ਅਲਾਉਡ ਕੀਤਾ ਜਾਵੇ, ਅਸੀਂ ਵੀ ਅੱਗੇ ਆਪਣਾ ਪਰਿਵਾਰ ਜਾਂ ਸਮਾਜ ਚਲਾ ਸਕੀਏ। ਕੀ ਇਹੋ ਜਿਹਾ ਕੁਝ ਹੱਕ ਆ? ਨਹੀਂ, ਪਤਾ ਨਹੀਂ ਕਿਹੜੇ ਹੱਕ ਚਾਹੁੰਦੇ ਇਹ। ਹੱਦ ਹੋ ਗਈ ਯਾਰ। ਔਰ ਪੰਜਾਬ ਦਾ ਸਮਾਜ ਕੀ ਦੱਸਾਂ, ਪੰਜਾਬ ਦੇ ਸਮਾਜ ਦੀ, ਪੰਜਾਬ ਦਾ ਸਮਾਜ ਤੇ ਇਉਂ ਹੀ ਆਪਣੀਆਂ ਅੱਖਾਂ ਤੇ ਆਪਣਾ ਦਿਮਾਗ ਬੰਦ ਕਰ ਚੁੱਕਾ। ਕੰਮ ਹੀ ਕਰੀ ਜਾਂਦੇ, ਕੰਮ ਹੀ ਕਰੀ ਜਾਂਦੇ, ਕੰਮ ਹੀ ਕਰੀ ਜਾਂਦੇ ਤੇ ਪਿੱਛੋਂ ਵੱਜਦੀ ਜਾਂਦੀ, ਵੱਜਦੀ ਜਾਂਦੀ, ਵੱਜਦੀ। ਤੇ ਜਿਹੜਾ ਪਰੇਡ ਕਰਾ ਰਿਹਾ ਉਹ ਬੜਾ ਤਕੜਾ ਬੰਦਾ ਆ। ਇਹ ਜਿਹੜੇ ਰੌਲਾ ਪਾਉਂਦੇ ਇਹਨਾਂ ਦੇ ਦਸ ਦਸ ਹਜ਼ਾਰ ਜਦੋਂ ਜੇਬ 'ਚ ਆ ਗਿਆ, ਇਹਨਾਂ ਨੇ ਉੱਥੇ ਚੁੱਪ ਹੋ ਜਾਣਾ। ਵੀਰੋ ਗੱਲ ਆ ਵੀ ਕਿਉਂ ਇਹ ਚੀਜ਼ ਵੱਧ ਰਹੀ ਹੈ ਸਾਡੇ ਸਮਾਜ 'ਚ? ਹਰ ਕਿਸੇ ਨੂੰ ਡਰ ਕਿਤੇ ਮੇਰਾ ਵੀ ਮੁੰਡਾ ਟੈਂਪੂ ਨਾ ਨਿਕਲੇ। ਯਾਰ ਫਰਟੀਲਾਈਜ਼ਰ ਖਾਦਾਂ ਤੇ ਅਸੀਂ ਖਾ ਰਹੇ ਆ, ਜਿਹੜੀ ਰੋਟੀ ਆ ਉਹ ਰੋਟੀ ਜਿਹੜੀ ਖਾਂਦੇ ਉਹ ਚੈੱਕ ਕਰਾਓ ਕਿਤੇ ਲਿਜਾ ਕੇ ਵੀ ਇਹ 'ਚ ਕਿੰਨੀ ਯੂਰੀਆ, ਕਿੰਨਾ ਕੀ, ਕਿੰਨਾ ਕੀ, ਤੁਹਾਡਾ ਦਿਮਾਗ ਹਿੱਲ ਜੂਗਾ। ਜਦੋਂ ਅਸੀਂ ਆਪਣੇ ਸਮਾਜ ਨੂੰ ਡਿਵੈਲਪ ਨਹੀਂ ਕੀਤਾ, ਇਹ ਉਹਦਾ ਰਿਜ਼ਲਟ ਆ। ਲੜਕੀਆਂ ਨੇ ਤਾਂ ਨਸ਼ਾ ਕਰਨਾ ਹੀ ਕਰਨਾ ਸੀ, ਸਾਡੀਆਂ ਤੇ ਲੜਕੀਆਂ ਵੀ ਨਸ਼ੇ 'ਚ ਬਹਿ ਗਈਆਂ, ਲੜਕੀਆਂ ਵੀ ਬਹਿ ਗਈਆਂ ਨਸ਼ੇ 'ਚ ਯਾਰ। ਸਾਡੇ ਬੁੱਧੀਜੀਵੀ ਕਿੱਥੇ ਮਰ ਗਏ, ਕਿੱਥੇ ਮਰ ਗਏ ਸਾਡੇ ਬੁੱਧੀਜੀਵੀ ਜਿਹੜੇ ਬੋਲਦੇ ਹੁੰਦੇ ਸੀ, ਰੌਲਾ ਪਾਉਂਦੇ ਹੁੰਦੇ ਸੀ। ਆ ਫੇਸਬੁੱਕ ਤੇ ਸਭ ਭੌਂਕੜੇ ਆ। ਇਹਨਾਂ ਪਹਿਲਾਂ ਰੌਲਾ ਪਾਉਣਾ ਹੁੰਦਾ, ਮੁੱਦਾ ਵੇਖ ਕੇ ਮੁੱਦਾ ਉਛਾਲਣਾ ਹੁੰਦਾ, ਬਾਅਦ 'ਚ ਪੈਸੇ ਲੈ ਕੇ ਚੁੱਪ ਕਰਕੇ ਬਹਿ ਜਾਣਾ ਹੁੰਦਾ। ਇਹ ਉਹ ਵਾਲੇ ਆ, ਇਹ ਸਭ ਗੰਦ ਗੰਦ ਮੰਦ ਆ। ਕਿੱਥੇ ਮਰ ਗਿਆ ਸਾਡਾ ਉਹ ਸਮਾਜ ਯਾਰ, ਜਿਨ੍ਹਾਂ ਨੂੰ ਸਮਾਜ ਦੀ ਚਿੰਤਾ ਹੁੰਦੀ ਸੀ, ਉਹ ਰੌਲਾ ਪਾਉਂਦੇ ਹੁੰਦੇ ਸੀ। ਗਿਆਨੀ ਦਿੱਤ ਸਿੰਘ ਵਰਗੇ ਆਗੂ, ਭਗਤ ਸਿੰਘ ਵਰਗੇ ਨੌਜਵਾਨ, ਕਰਤਾਰ ਸਿੰਘ ਸਰਾਭਾ ਵਰਗੇ ਕ੍ਰਾਂਤੀਕਾਰੀ ਸੋਚ ਵਾਲੇ, ਉਹ ਕਿੱਥੇ ਮਰ ਗਏ, ਖਤਮ ਹੋ ਗਏ ਯਾਰ। ਨਸ਼ਾ ਸਾਨੂੰ ਲੈ ਡੁੱਬਾ। ਇਹ ਸੋਚੋ ਵੀ ਇਹ ਹੋ ਕਿਉਂ ਰਿਹਾ ਵਾ। ਇੱਕ ਪਰੇਡ ਬੰਦ ਕਰਨਾ ਕੁਛ ਨਹੀਂ ਹੋਣਾ, ਇਹ ਹੋ ਕਿਉਂ ਰਿਹਾ, ਕਾਰਨ ਕੀ ਆ, ਕਿਉਂ ਸਾਡੀ ਨੌਜਵਾਨੀ ਇਸ ਪਾਸੇ ਜਾ ਰਹੀ ਹੈ ਯਾਰ? ਜਿਹੜਾ ਕਿਤੇ ਸੂਰਮਿਆਂ ਦਾ ਦੇਸ਼ ਹੁੰਦਾ ਸੀ, ਕੱਲ੍ਹ ਨੂੰ ਇਹ ਨਾ ਨਾ ਹੋਵੇ ਵੀ ਵਹਾਂ ਤੋਂ ਟੈਂਪੂ ਬਹੁਤ ਹੋਤੇ ਹੈ। ਉਹ ਕੁੱਲੜ ਪੀਜੇ ਵਰਗੇ ਗੰਦ ਪੈਸਾ ਕਮਾ ਕੇ ਗੰਦ ਪਾ ਕੇ ਲੋਕ ਚੁੱਪ ਸੁੱਤੇ ਰਹੇ, ਸਿਰ ਤੇ ਪੱਗ ਬੰਨ੍ਹੀ, ਐਡਾ ਦਾੜ੍ਹਾ ਰੱਖਿਆ, ਘਰ ਦੀ ਦੀਆਂ ਬਲੂ ਫਿਲਮਾਂ ਬਣਾ ਬਣਾ ਕੇ ਵੇਚਦਾ, ਲੋਕੀ ਵੇਂਹਦੇ ਆ।
ਆ ਜਿਹੜੀ ਹੌਲਦਾਰਨੀ ਫੜੀ ਗਈ ਆ ਯਾਰ, ਇਹਦੇ ਪਹਿਲਾਂ ਤੀਹ ਹਜ਼ਾਰ ਫੋਲੋਅਰ ਸੀ, ਜਿੱਦਣ ਦੀ ਫੜੀ ਗਈ ਉਦੋਂ ਦਾ ਲੱਖ ਫੋਲੋਅਰ ਹੋ ਗਿਆ, ਲੋਕੀ ਫੋਲੋ ਕਰਨਾ ਸ਼ੁਰੂ ਕਰਤਾ। ਯਾਰ ਕਿਸੇ ਪਾਸੇ ਜਾ ਰਿਹਾ ਸਮਾਜ ਹੈ? ਐਵੇਂ ਰੌਲਾ ਪਾਈ ਜਾਂਦੇ ਰਹਿੰਦੇ, ਸਾਨੂੰ ਲੀਡਰ ਖਾ ਗਿਆ, ਲੀਡਰ ਖਾ ਗਿਆ। ਯਾਰ ਪਹਿਲਾਂ ਮੈਨੂੰ ਦੱਸੋ ਵੀ ਤੁਸੀਂ ਕਦੀ ਆਪਾਂ ਲੜੇ ਆ ਸਰਕਾਰ ਨਾਲ ਵੀ ਸਾਡੇ ਪਿੰਡ ਸਕੂਲ ਹੈ ਨਹੀਂ ਤੇ ਅਸੀਂ ਧਰਨਾ ਲਾਉਣਾ? ਕਦੀ ਅਸੀਂ ਲੜੇ ਸਰਕਾਰ ਨਾਲ ਵੀ ਸਾਡੇ ਪਿੰਡ ਰਾਹ ਹੈ ਨਹੀਂ ਤੇ ਅਸੀਂ ਧਰਨਾ ਲਾਉਣਾ? ਕਦੀ ਅਸੀਂ ਲੜੇ ਸਰਕਾਰ ਨਾਲ ਵੀ ਸਾਡੇ ਪਿੰਡ ਟੂਰਨਾਮੈਂਟ ਨਹੀਂ ਕਰਾਉਣ ਦਿੰਦੇ ਤੇ ਅਸੀਂ ਟੂਰਨਾਮੈਂਟ ਕਰਾਉਣਾ? ਕਦੀ ਅਸੀਂ ਲੜੇ ਸਰਕਾਰ ਨਾਲ, ਕਦੀ ਧਰਨਾ ਲਾਇਆ ਵੀ ਸਾਡੇ ਪਿੰਡ ਡਿਸਪੈਂਸਰੀ ਹੈ ਨਹੀਂ, ਡਿਸਪੈਂਸਰੀ ਬਣਾ ਕੇ ਦਿਓ? ਔਰ ਦੂਜੀ ਗੱਲ ਇਹ ਆ।